ਸਾਬਕਾ ਐਮਐਲਏ ਨਾਲ ਸਮਝੌਤਾ ਕਰਨਾ ਕਾਹਦੇ ਲਈ ਆ? ਜੇ ਤੁਹਾਡੇ ਪੱਲੇ ਕੁਝ ਹੋਵੇ ਤਾਂ ਕਰਨ ਦੀ ਲੋੜ ਹੈ। ਸਾਬਕਾ ਐਮਐਲਏ ਦੱਸ ਰਿਹਾ ਕਿ ਰਾਣੇ ਨੇ ਐਮਪੀ ਲੜ ਲੈਣੀ ਤੇ ਸੀਟ ਮੇਰੇ ਲਈ ਵਿਹਲੀ ਹੋ ਜਾਣੀ। ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ, ਜੇ ਮੈਂ ਐਮਪੀ ਬਣਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ ਐਮਐਲਏ ਬਣਾਉਣਾ। ਗੁਰੂ ਨਾਨਕ ਪਾਤਸ਼ਾਹ ਦੀ ਨਗਰੀ ਨੂੰ, ਸੁਲਤਾਨਪੁਰ ਨੂੰ ਜਿਹੜਾ ਮੇਨ ਰਾਹ ਕਪੂਰਥਲੇ ਨਾਲ ਕਨੈਕਟ ਕਰਦਾ, ਉਹ ਵਾਇਆ ਡਡਵਿੰਡੀ ਆ, ਤੇ ਡਡਵਿੰਡੀ ਤੋਂ ਲੈ ਕੇ ਆਰਸੀਐਫ ਤੱਕ ਸੜਕ ਦਾ ਇੰਨਾ ਮਾੜਾ ਹਾਲ ਹੈ ਕਿ ਕਦੇ ਕਿਸੇ ਜ਼ਿਮੀਂਦਾਰ ਦੇ ਟਰੈਕਟਰ ਦੀ ਹੁੱਕ ਟੁੱਟ ਜਾਂਦੀ ਆ, ਕਦੇ ਐਕਸੀਡੈਂਟ ਹੋ ਜਾਂਦੇ ਆ, ਤੇ ਇੰਨਾ ਮਾੜਾ ਹਾਲ ਹੈ ਕਿ ਵੀ ਪਿਛਲੇ ਹਫਤੇ ਇੱਕ ਜੀ ਨੇ ਆਪਣੇ ਮਾਤਾ ਨੂੰ ਹਸਪਤਾਲ ਲੈ ਕੇ ਜਾਣਾ ਸੀ ਤਾਂ ਉਹ ਇਸ ਐਂਬੂਲੈਂਸ ਇਸ ਰਾਹ ਥਾਣੀ ਨਹੀਂ ਗਏ। ਸੋ ਇੰਨਾ ਮਾੜਾ ਹਾਲ ਹੈ, 6 ਮਹੀਨੇ ਹੋ ਗਏ ਆ। ਸਰਕਾਰ ਨੂੰ ਬੇਨਤੀ ਕਰਦੇ ਹੋਏ ਵੀ ਇਹਦੀ ਨਵੀਂ ਸੜਕ ਬਣਨੀ ਆ, ਉਨੀ ਦੇਰ ਤੱਕ ਇਹਦੀ ਜਿਹੜੀ ਪੈਚ ਵਰਕ ਆ ਕਰਾ ਦਿੱਤਾ ਜਾਵੇ ਤੇ ਮੁਰੰਮਤ ਕਰਾ ਦਿੱਤੀ ਜਾਵੇ ਤਾਂ ਕਿ ਇਹ ਚੱਲਣ ਯੋਗ ਹੋ ਸਕੇ। ਸੋ 6 ਮਹੀਨਿਆਂ 'ਚ ਕਿਸੇ ਨੇ ਕੁਝ ਨਹੀਂ ਕੀਤਾ ਤੇ ਫਿਰ ਅੱਜ ਜ਼ਿੰਮੇਵਾਰੀ ਮੈਂ ਹੀ ਚੱਕ ਲਈ ਆ, ਤੇ ਮਾਲਕ ਦੀ ਕਿਰਪਾ ਦੇ ਨਾਲ ਜਿੰਨੇ ਖੱਡੇ ਆ ਉਹਨਾਂ ਸਾਰਿਆਂ ਦਾ ਪੈਚ ਵਰਕ ਕਰਾ ਕੇ ਮੋਟਰੇਬਲ ਸਿਚੁਏਸ਼ਨ ਦੇ ਵਿੱਚ ਲੈ ਕੇ ਆਵਾਂਗੇ ਤਾਂ ਕਿ ਇਲਾਕੇ ਦੇ ਲੋਕਾਂ ਨੂੰ ਇਸ ਸਮੱਸਿਆ ਤੋਂ ਜਿਹੜਾ ਸਾਹ ਮਿਲ ਸਕੇ।
ਆਪਣੀ ਜੇਬ ਦੇ ਵਿੱਚੋਂ ਖਰਚ ਕਰ ਰਹੇ ਹੋ ਜੀ?
ਮਾਲਕ ਦੀ ਕਿਰਪਾ ਨਾਲ ਹੋ ਰਿਹਾ ਸਾਰਾ ਕੁਝ। ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਵੀ ਕਿਰਪਾ ਕੀਤੀ ਆ ਤੇ ਹੁਣ ਵੀ ਮਾਲਕ ਦੀ ਕਿਰਪਾ ਨਾਲ ਜੇਬ 'ਚ ਖਰਚ ਕੇ ਸਿਰੇ ਚੜਾਵਾਂਗੇ ਕੰਮ।
ਨਹੀਂ, ਇਦਾਂ ਨਹੀਂ ਦੱਸਣਾ ਨਹੀਂ ਵੀ ਸੇਵਾ ਹੋ ਰਹੀ ਆ।
ਐਮਐਲਏ ਸਾਹਿਬ, ਸਾਬਕਾ ਐਮਐਲਏ ਨਾਲ ਸਮਝੌਤੇ ਦੀ ਗੱਲ ਚੱਲ ਰਹੀ ਹੈ ਵੱਡੇ ਰਾਣਾ ਜੀ, ਇਦਾਂ ਦੀ ਕੋਈ ਗੱਲ ਹੈ? ਚਰਚਾ ਦਾ ਵਿਸ਼ਾ ਬਣਿਆ ਹੋਇਆ।
ਓ ਯਾਰ, ਸਾਬਕਾ ਐਮਐਲਏ ਨਾਲ ਸਮਝੌਤਾ ਕਰਨਾ ਕਾਹਦੇ ਲਈ ਆ? ਜੇ ਤੁਹਾਡੇ ਪੱਲੇ ਕੁਝ ਹੋਵੇ ਤਾਂ ਕਰਨ ਦੀ ਲੋੜ ਹੈ।
ਖਡੂਰ ਸਾਹਿਬ ਜਿਹੜੀ ਚੋਣਾਂ, ਖਡੂਰ ਸਾਹਿਬ ਲੜੋਗੇ ਜਾਂ ਅਨੰਦਪੁਰ ਸਾਹਿਬ?
ਵੇਖੋ, ਗੱਲ ਇਹ ਆ, ਇਹ ਫੈਸਲੇ ਪਾਰਟੀ ਦੇ ਆ, ਜਿੱਦਾਂ ਪਾਰਟੀ ਹੁਕਮ ਕਰੂਗੀ ਉਦਾਂ ਲੜਾਂਗੇ। ਪਰ ਇੱਕ ਗੱਲ ਜ਼ਰੂਰ ਦੱਸ ਰਿਹਾ, ਪਿਛਲੇ ਦੋਹਾਂ ਤਿੰਨਾਂ ਦਿਨਾਂ ਤੋਂ ਸਾਬਕਾ ਐਮਐਲਏ ਦੱਸ ਰਿਹਾ ਕਿ ਰਾਣੇ ਨੇ ਐਮਪੀ ਲੜ ਲੈਣੀ ਤੇ ਸੀਟ ਮੇਰੇ ਲਈ ਵਿਹਲੀ ਹੋ ਜਾਣੀ।
ਚੰਗਾ ਮਰਜ਼ੀ ਲਾ ਦਈਏ।
ਮੈਂ ਇੱਕ ਗੱਲ ਬੜੀ ਕਲੀਅਰਲੀ ਦੱਸਣਾ ਚਾਹੁੰਦਾ, ਜੇ ਮੈਂ ਐਮਪੀ ਬਣਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ ਐਮਐਲਏ ਬਣਾਉਣਾ ਸੰਗਤ ਚੋਂ, ਤੇ ਜੇ ਮੇਰੀ ਡਿਊਟੀ ਲਾਉਣਗੇ ਤੇ ਫਿਰ ਪਰਿਵਾਰ ਵਿੱਚੋਂ ਐਮਐਲਏ ਲੜਾਉਂਗਾ। ਪਰ ਜੋ ਮਰਜ਼ੀ ਹੋਵੇ, ਜਿਹਨੇ ਬਾਬੇ ਨਾਨਕ ਦੇ ਪੈਸਿਆਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ, ਉਹ ਕਿਸੇ ਹਾਲਤ 'ਚ ਵੀ ਸੁਲਤਾਨਪੁਰ ਲੋਧੀ 'ਚ ਐਮਐਲਏ ਬਣਨ ਵੇਲੇ ਸੋਚ ਹੀ ਨਹੀਂ ਸਕਦਾ। ਕੋਈ ਹੁਣ ਕਲੈਰਿਟੀ ਦੀ ਲੋੜ ਤੇ ਨਹੀਂ।